ਅੱਜ DC ਸਾਹਿਬ ਤੋਂ ਆਪਾਂ ਟਾਈਮ ਲਿਆ ਹੋਇਆ ਸੀ ਵੀ ਅਸੀਂ ਤੁਹਾਨੂੰ ਕੱਲ੍ਹ ਨੂੰ ਮੰਗ ਪੱਤਰ ਦੇਣਾ, ਕੱਲ੍ਹ ਹੀ ਗੱਲ ਹੋਈ ਸੀ। ਤੇ ਇਹ ਅੱਜ ਮੰਗ ਪੱਤਰ ਜਿਹੜਾ ਇਹ ਦਿੱਤਾ ਹੈ, ਉਹ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੇ ਕਾਰਨ ਖਰਾਬ ਹੋਈਆਂ ਫਸਲਾਂ, ਉਹਨਾਂ ਦਾ ਜੀ ਟੋਟਲ ਕਿਸਾਨਾਂ ਤੱਕ ਮੁਆਵਜ਼ਾ ਨਹੀਂ ਪਹੁੰਚਿਆ। ਇੱਕ ਤਾਂ ਉਹਦੇ ਸੰਬੰਧ 'ਚ, ਇੱਕ ਉਸ ਤੋਂ ਬਾਅਦ ਗੜਾ ਪੈ ਗਿਆ, ਬਹੁਤ ਵੱਡੇ ਪੱਧਰ ਤੇ ਗੜੇ ਨੇ ਨੁਕਸਾਨ ਕੀਤਾ, ਇੱਕ ਉਹਦੇ ਸੰਬੰਧ ਦੇ ਵਿੱਚ, ਤੇ ਤੀਜਾ ਆਪਣੇ ਇਲਾਕੇ ਦੇ ਵਿੱਚ ਹੀ ਇਹ ਟਮਾਟਰਾਂ ਦੀ ਫਸਲ ਨੂੰ ਇੱਕ ਬਿਮਾਰੀ ਜਿਹੀ ਪੈ ਗਈ, ਫੰਗਸ ਜਿਹੀ ਕੀ ਕਹਿੰਦੇ ਉਹਨੂੰ, ਉਹਦੇ ਨਾਲ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਹਦੇ ਨਾਲ ਉਹ ਕਿਸਾਨ ਦੱਸਦੇ ਨੇ ਕਿ ਸਾਨੂੰ ਖਰਚਾ ਵੀ ਬਹੁਤ ਜ਼ਿਆਦਾ ਕਰਨਾ ਪੈਂਦਾ, 1.5-1.5 ਲੱਖ ਤੱਕ ਦੱਸਦੇ ਹੋ।
DC ਦਫ਼ਤਰ ਪਟਿਆਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਵੱਲੋਂ ਕਿਸਾਨਾਂ ਦੇ ਫਸਲੀ ਨੁਕਸਾਨ ਜਾਣੀ ਕਿ ਹੜ੍ਹ ਪ੍ਰਭਾਵਿਤ ਅਤੇ ਗੜੇਮਾਰੀ ਅਤੇ ਹੁਣ ਟਮਾਟਰਾਂ ਦਾ ਵੱਡੇ ਪੱਧਰ ਤੇ ਹੋਏ ਨੁਕਸਾਨ ਸੰਬੰਧੀ ਸਰਕਾਰ ਵੱਲੋਂ ਜਲਦੀ ਮੁਆਵਜ਼ਾ ਦੇਣ ਲਈ ਮੰਗ ਪੱਤਰ ਸੌਂਪਿਆ ਗਿਆ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਵੱਲੋਂ ਜਲਦੀ ਸਰਕਾਰ ਨਾਲ ਮੀਟਿੰਗ ਕਰਕੇ ਕਿਸਾਨਾਂ ਨੂੰ ਮੁਆਵਜ਼ੇ ਦੀ ਰਾਸ਼ੀ ਜਾਰੀ ਕੀਤੇ ਜਾਣ ਦਾ ਭਰੋਸਾ ਦਿਵਾਇਆ ਗਿਆ। ਇਸ ਮੌਕੇ ਸਰਦਾਰ ਬੂਟਾ ਸਿੰਘ ਸ਼ਾਦੀਪੁਰ, ਕੌਮੀ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੇ ਨਾਲ ਹਰਵੰਸ ਸਿੰਘ ਦਦੇਹੜਾ, ਲੱਖਾ ਸਿੰਘ ਸੰਧੂ ਸ਼ਾਦੀਪੁਰ ਅਤੇ ਹੋਰ ਬਹੁਤ ਸਾਰੇ ਕਿਸਾਨ ਆਗੂ ਮੌਜੂਦ ਸਨ।
ਹਾਂਜੀ ਪ੍ਰਧਾਨ ਜੀ, ਅੱਜ DC ਸਾਹਿਬ ਨੂੰ ਤੁਸੀਂ ਕਿਸ ਮੁੱਦੇ ਤੇ ਮਿਲਣ ਵਾਸਤੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ DC ਸਾਹਿਬ ਤੋਂ ਆਪਾਂ ਟਾਈਮ ਲਿਆ ਹੋਇਆ ਸੀ ਵੀ ਅਸੀਂ ਤੁਹਾਨੂੰ ਕੱਲ੍ਹ ਨੂੰ ਮੰਗ ਪੱਤਰ ਦੇਣਾ, ਕੱਲ੍ਹ ਹੀ ਗੱਲ ਹੋਈ ਸੀ। ਤੇ ਇਹ ਅੱਜ ਮੰਗ ਪੱਤਰ ਜਿਹੜਾ ਇਹ ਦਿੱਤਾ ਹੈ, ਉਹ ਜਿਹੜੇ ਆ ਪਿਛਲੇ ਸਮੇਂ ਦੇ ਵਿੱਚ ਹੜ੍ਹਾਂ ਦੇ ਕਾਰਨ ਖਰਾਬ ਹੋਈਆਂ ਫਸਲਾਂ, ਉਹਨਾਂ ਦਾ ਜੀ ਟੋਟਲ ਕਿਸਾਨਾਂ ਤੱਕ ਮੁਆਵਜ਼ਾ ਨਹੀਂ ਪਹੁੰਚਿਆ। ਇੱਕ ਤਾਂ ਉਹਦੇ ਸੰਬੰਧ 'ਚ, ਇੱਕ ਉਸ ਤੋਂ ਬਾਅਦ ਗੜਾ ਪੈ ਗਿਆ, ਬਹੁਤ ਵੱਡੇ ਪੱਧਰ ਤੇ ਗੜੇ ਨੇ ਨੁਕਸਾਨ ਕੀਤਾ, ਇੱਕ ਉਹਦੇ ਸੰਬੰਧ ਦੇ ਵਿੱਚ, ਤੇ ਤੀਜਾ ਆਪਣੇ ਇਲਾਕੇ ਦੇ ਵਿੱਚ ਹੀ ਇਹ ਟਮਾਟਰਾਂ ਦੀ ਫਸਲ ਨੂੰ ਇੱਕ ਬਿਮਾਰੀ ਜਿਹੀ ਪੈ ਗਈ, ਫੰਗਸ ਜਿਹੀ ਕੀ ਕਹਿੰਦੇ ਉਹਨੂੰ, ਉਹਦੇ ਨਾਲ ਵੀ ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ, ਜਿਹਦੇ ਨਾਲ ਉਹ ਕਿਸਾਨ ਦੱਸਦੇ ਨੇ ਕਿ ਸਾਨੂੰ ਖਰਚਾ ਵੀ ਬਹੁਤ ਜ਼ਿਆਦਾ ਕਰਨਾ ਪੈਂਦਾ, 1.5-1.5 ਲੱਖ ਤੱਕ ਦੱਸਦੇ ਹੋ। ਇਹ ਤਿੰਨ ਮਸਲੇ ਮੇਨ ਅੱਜ ਸੀਗੇ ਇੱਥੋਂ ਦੇ, ਜਿਹਦੇ ਸਬੰਧ ਦੇ ਵਿੱਚ ਅੱਜ ਮਿਲਿਆ ਡੀ ਸਾਹਿਬ ਨੂੰ ਔਰ ਜ਼ੋਰ ਦੇ ਕੇ ਉਹਨਾਂ ਨੂੰ ਕਿਹਾ ਹੈ ਕਿ ਇਕੱਲੇ 6800 ਨਾਲ ਸਰਦਾ ਨਹੀਂ ਹੈਗਾ। ਪਿਛਲੇ 2 ਸਾਲ ਪਹਿਲਾਂ ਗੜਾ ਪਿਆ ਸੀ ਆ ਗੱਜੂ ਮਾਜਰਾ ਏਰੀਏ ਦੇ ਵਿੱਚ, ਉਦੋਂ 17-17 ਹਜ਼ਾਰ ਰੁਪਈਆ ਦਿੱਤਾ ਗਿਆ, 12,000 ਰੁਪਈਆ ਉਦੋਂ ਦਿੱਤਾ ਗਿਆ ਸੀ। ਤੇ ਸਰਕਾਰ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਇਹ ਕਿਸਾਨਾਂ ਨੂੰ ਦੇਵੇ ਤਾਂ ਕਿਸਾਨ ਬਚਦਾ। ਇਹ 8-800 ਰੁਪਈਏ ਨਾਲ ਤਾਂ ਬਣਦਾ ਤਾਂ ਕੁਝ ਵੀ ਨਹੀਂ, ਪਰ ਚਲੋ ਜੋ ਸਰਕਾਰ ਇੱਕ ਵਾਰ ਪਾਲਿਸੀ ਆਪਣੀ ਤਿਆਰ ਕਰਦੀ ਏ, ਇੱਕ ਵਾਰ ਉਹ ਤਾਂ ਸਰਕਾਰ ਲੋਕਾਂ ਤੱਕ ਜਲਦੀ ਤੋਂ ਜਲਦੀ ਪਹੁੰਚਦਾ ਕਰੇ ਨਾ। ਅੱਜ ਇਹ ਪ੍ਰੋਗਰਾਮ ਸੀਗਾ ਸਾਡਾ, ਉਹ ਸਾਡੇ ਸਾਰੇ ਸਾਥੀ ਆਏ ਨੇ, ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ। ਔਰ ਡੀ ਸਾਹਿਬ ਨਾਲ ਵਧੀਆ ਢੰਗ ਦੇ ਨਾਲ ਮੀਟਿੰਗ ਹੋਈ ਹੈ, ਵਧੀਆ ਮਾਹੌਲ 'ਚ ਹੋਈ ਹੈ ਉਹਨਾਂ ਦੇ ਨਾਲ, ਔਰ ਉਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਕਿ ਪਰਸੋਂ ਨੂੰ ਸਾਡੀ ਮੀਟਿੰਗ ਹੈ FCR ਨਾਲ, ਤੇ ਹੋ ਸਕਦਾ ਹੈ ਜਲਦੀ ਤੋਂ ਜਲਦੀ ਇਹ ਮੁਆਵਜ਼ਾ ਜਿਹੜਾ ਹੈ ਇਹ ਤੁਹਾਡੇ ਖਾਤਿਆਂ ਦੇ ਵਿੱਚ ਅਸੀਂ ਪਹੁੰਚਦਾ ਕਰ ਦੇਵਾਂਗੇ। ਇਹ ਵਿਸ਼ਵਾਸ ਦਵਾਇਆ ਡੀ ਸਾਹਿਬ ਨੇ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿੰਨਾ ਜਲਦੀ ਹੋ ਸਕੇ ਕਿਸਾਨਾਂ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਤੱਕ ਮੁਆਵਜ਼ਾ ਪਹੁੰਚਦਾ ਹੋਵੇ। ਧੰਨਵਾਦ।